ਚਲੋ, ਆਪਾਂ ਲੋਕ ਸਭਾ ਚੋਣਾਂ ਦੇ ਦੌਰਾਨ ਵੋਟਾਂ ਦੇ ਹਵਾਲੇ ਨਾਲ ਗੱਲ ਕਰਦੇ ਰਹੇ ਕਿ ਚੋਣ ਕਮਿਸ਼ਨ ਅੰਕੜੇ ਦਰੁਸਤ ਨਹੀਂ ਦੱਸ ਪਾ ਰਿਹਾ। ਅੰਕੜਿਆਂ 'ਚ ਇੰਨਾ ਝੋਲਮੋਲ ਕਿਉਂ ਆ ਰਿਹਾ? ਜਿਸ ਦਿਨ ਵੋਟਾਂ ਪੈਂਦੀਆਂ ਨੇ, ਉਸ ਦਿਨ ਸ਼ਾਮ ਨੂੰ ਅੰਕੜੇ ਹੋਰ ਹੁੰਦੇ ਨੇ, ਸਵੇਰ ਤੱਕ ਬਦਲ ਜਾਂਦੇ ਨੇ। 4 ਦਿਨਾਂ ਬਾਅਦ ਚੋਣ ਕਮਿਸ਼ਨ ਦੁਬਾਰਾ ਕਹਿੰਦਾ ਇੰਨੇ ਨੇ, 10 ਦਿਨਾਂ ਬਾਅਦ ਕਹਿੰਦਾ ਨਹੀਂ ਇੰਨੇ ਨੇ। ਸੋ ਉਸ ਸਮੇਂ ਹੀ ਸ਼ੰਕੇ ਸ਼ੁਬੇ ਪੈਦਾ ਹੋਏ। EVM ਤੇ ਸਵਾਲ ਖੜੇ ਹੁੰਦੇ ਸੀ, ਪਰ ਚੋਣ ਕਮਿਸ਼ਨ ਦੀ ਇਸ ਪ੍ਰਕਿਰਿਆ ਤੇ ਕਿ ਵੋਟ ਪੈਣ ਦੇ ਹਵਾਲੇ ਨਾਲ ਸਹੀ ਜਾਣਕਾਰੀ ਨਹੀਂ, ਅੱਜ ਉਹ ਕਾਫੀ ਸੱਚ ਸਾਹਮਣੇ ਆ ਗਿਆ। ADR ਦੀ ਰਿਪੋਰਟ ਕਹਿੰਦੀ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਪੋਲ ਹੋਈਆਂ ਵੋਟਾਂ ਤੇ ਗਿਣੀਆਂ ਹੋਈਆਂ ਵੋਟਾਂ, ਪਈਆਂ ਵੋਟਾਂ ਤੇ ਉਹਨਾਂ ਦੀ ਗਿਣਤੀ ਵਾਲੀਆਂ ਵੋਟਾਂ 'ਚ ਵੱਡਾ ਫਰਕ ਹੈ। ਕਰੀਬ 6 ਲੱਖ ਦੇ ਕਰੀਬ ਵੋਟਾਂ ਦਾ ਫਰਕ ਹੈ। 5,89,691 ਵੋਟਾਂ 'ਚ ਕਹਿੰਦੇ ਗੜਬੜ ਹੈ ਜੀ। 538 ਸੀਟਾਂ ਉੱਤੇ 5,89,691 ਵੋਟਾਂ ਦਾ ਗੜਬੜ ਘੁਟਾਲਾ ਪਾਇਆ ਗਿਆ। 543 ਸੀਟਾਂ ਦੇ ਵਿੱਚੋਂ 538 ਦਾ ਰਿਕਾਰਡ ਜਿਹੜਾ ਸਾਹਮਣੇ ਆਇਆ ਕਿ ਇੱਕ ਦੇ ਉੱਤੇ ਬਿਨਾਂ ਨਤੀਜਾ ਆ ਗਈ ਸੀ, ਚਾਰ ਦੇ ਉੱਤੇ ਕਹਿੰਦੇ ਠੀਕ ਆ, ਇੰਜ ਪੰਜ ਸੀਟਾਂ 543 ਚੋਂ ਬਾਹਰ ਕਰ ਦਿਓ ਤਾਂ 538 ਬਚੀਆਂ। 538 ਤੇ ਹੀ ਖੇਲਾ ਹੋਇਆ। ADR, Association for Democratic Reforms, ਇਹਦੀ ਰਿਪੋਰਟ ਕਹਿੰਦੀ ਆ ਕਿ 538 ਚੋਂ 362 ਸੀਟਾਂ ਅਜਿਹੀਆਂ ਨੇ ਜਿੱਥੇ 5.5 ਲੱਖ ਦੇ ਕਰੀਬ ਵੋਟ ਘੱਟ ਗਿਣੀ ਗਈ। 362 ਸੀਟਾਂ ਦੇ ਉੱਤੇ ਕੁੱਲ ਵੋਟਾਂ ਜਿਹੜੀਆਂ ਗਿਣੀਆਂ ਹੀ ਨਹੀਂ ਗਈਆਂ, ਮਤਲਬ ਘੱਟ ਗਿਣੀਆਂ ਗਈਆਂ, ਉਹ 5,54,598 ਵੋਟਾਂ ਦਾ ਫਰਕ ਹੈ। ਜਦੋਂ ਕਿ 176 ਸੀਟਾਂ ਅਜਿਹੀਆਂ ਸਾਹਮਣੇ ਆ ਰਹੀਆਂ ਨੇ ADR ਦੀ ਰਿਪੋਰਟ 'ਚ, ਜਿਹੜੀਆਂ ਕਹਿੰਦੀਆਂ ਨੇ ਕਿ 35,093 ਵੋਟਾਂ ਵੱਧ ਗਿਣੀਆਂ ਇਹਨਾਂ ਸੀਟਾਂ ਤੇ। ਹੁਣ ਭਾਜਪਾ ਕਹਿੰਦੀ ਅਸੀਂ 400 ਪਾਰ ਜਾਣਾ, ਪਰ 400 ਪਾਰ ਤਾਂ ਨਹੀਂ ਹੋਏ, ਚਲੋ 240 ਦੇ ਗੇੜ 'ਚ ਫਸ ਕੇ ਰਹਿ ਗਏ, 32 ਸੀਟਾਂ ਬਹੁਮਤ ਤੋਂ ਘੱਟ ਰਹਿ ਗਈਆਂ, ਪਰ ਐਨਡੀਏ ਕੋਲ 293 ਸੀ, ਸਰਕਾਰ ਬਣ ਗਈ। ਵਿਰੋਧੀ ਧਿਰ 100 ਤੇ ਵੀ ਨਹੀਂ ਪਹੁੰਚੀ, 99 ਦੇ ਗੇੜ 'ਚ ਫਸ ਗਈ, ਪਰ ਇੰਡੀਆ ਕੋਲ 234 ਸੀਟਾਂ ਸੀ, ਇਸ ਲਈ ਵਿਰੋਧੀ ਧਿਰ ਮਜ਼ਬੂਤੀ ਨਾਲ ਬੈਠ ਗਈ। ਸੋ ਦੋਏ ਧਿਰਾਂ ਖੁਸ਼, ਵਿਰੋਧੀ ਧਿਰ ਵੀ ਕਿ ਲੈ ਵੀ ਗੱਲ ਬਣ ਗਈ ਤੇ ਸੱਤਾਧਾਰੀ ਧਿਰ ਵੀ ਖੁਸ਼ ਕਿ ਲਓ ਵੀ ਸਰਕਾਰ ਬਣ ਗਈ। ਪਰ ਹੁਣ ADR ਦੀ ਰਿਪੋਰਟ ਨੇ ਸ਼ੰਕੇ ਸ਼ੁਬੇ ਪੈਦਾ ਕਰਤੇ ਕਿ ਵੀ ਜੇ 6 ਲੱਖ ਦੇ ਕਰੀਬ ਵੋਟਾਂ 'ਚ ਗੜਬੜ ਹੋਈ ਆ, 5,54,000 ਤੋਂ ਵੱਧ ਵੋਟ ਘੱਟ ਗਿਣੀ ਆ, 35,000 ਤੋਂ ਵੋਟ ਵੱਧ ਗਿਣੀ ਆ, ਫਿਰ ਇਹਦਾ ਅਸਰ ਕਿੰਨੇ ਨਤੀਜਿਆਂ ਤੇ ਪੈ ਸਕਦਾ? ਇਹ ਸਵਾਲ ਪੈਦਾ ਹੋ ਗਿਆ। ਬੇਸ਼ੱਕ ADR ਨੇ ਕਿਤੇ ਸਪਸ਼ਟ ਨਹੀਂ ਕੀਤਾ ਕਿ ਇਸ ਜੇਕਰ ਇਹ ਦਰੁਸਤ ਗਿਣੀਆਂ ਜਾਂਦੀਆਂ ਤਾਂ ਨਤੀਜਿਆਂ 'ਚ ਕੀ ਫਰਕ ਆਉਣਾ ਸੀ, ਕਿਹੜੀਆਂ ਸੀਟਾਂ ਕਿੱਧਰ ਵੱਧ ਜਾ ਸਕਦੀਆਂ, ਕਿੱਧਰ ਘੱਟ ਜਾ ਸਕਦੀਆਂ ਸੀ, ਪਰ ਚੋਣ ਕਮਿਸ਼ਨ ਦੀ ਇਸ ਮਸਲੇ ਤੇ ਚੁੱਪ। ADR ਦੀ ਰਿਪੋਰਟ ਜਨਤਕ ਹੋਣ ਤੋਂ ਬਾਅਦ ਨਾ ਅਜੇ ਵਿਰੋਧੀ ਧਿਰ ਉਵੇਂ ਸਵਾਲ ਖੜੇ ਕਰ ਪਾਈ ਆ, ਨਾ ਸੱਤਾਧਾਰੀ ਧਿਰ ਕੋਈ ਜਵਾਬ ਦੇ ਪਾ ਰਹੀ ਆ, ਨਾ ਚੋਣ ਕਮਿਸ਼ਨ ਇਸ ਮਸਲੇ ਤੇ ਸਪਸ਼ਟੀਕਰਨ ਦੇ ਰਿਹਾ, ਨਾ ਚੋਣ ਕਮਿਸ਼ਨ ਆਪਣੇ ਡਾਟੇ ਨੂੰ ਸੋਸ਼ਲ ਮੀਡੀਆ ਤੇ ਪਹਿਲਾਂ ਜਿਵੇਂ ਚੱਲਿਆ ਹੁੰਦਾ ਸੀ ਉਹ ਪ੍ਰਕਿਰਿਆ ਤਹਿਤ ਦਰੁਸਤ ਕਰ ਰਿਹਾ, ਤੇ ਨਾ ਹੀ ਸੋ ਕਾਲਡ ਰਾਸ਼ਟਰੀ ਮੀਡੀਆ ਕਹਾਉਣ ਵਾਲਾ ਮੀਡੀਆ ਇਸ ਰਿਪੋਰਟ ਤੇ ਚਰਚਾ ਕਰ ਰਿਹਾ। ਇਹਦਾ ਮਤਲਬ ਕੁਝ ਖੇਲਾ ਤਾਂ ਹੈ।
ਕੀ ਨਤੀਜਿਆਂ ਨਾਲ ਖੇਡਿਆ ਗਿਆ? ਕੀ ਲੋਕਾਂ ਦੇ ਲੋਕਤੰਤਰਕ ਹੱਕ ਦੇ ਨਾਲ ਖਿਲਵਾੜ ਹੋਇਆ? ਇਹ ਸਵਾਲ ਹੈ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।